Hallelujah. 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 ਮੇਰਾ ਨਾਮ ਦੀਪਕ ਲੋਪਾ ਆ, ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਡਿਸਟ੍ਰਿਕਟ ਦਾ ਵਾਈਸ ਪ੍ਰੈਜ਼ੀਡੈਂਟ ਆ ਔਰ ਜਿਹੜੀ ਗੁਰਦਾਸਪੁਰ ਬ੍ਰਾਂਚ ਆ, ਅੰਕੁਰ ਨਰੂਲਾ ਮਿਨਿਸਟਰੀ ਦੀ ਮੈਨੇਜਮੈਂਟ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਆ। ਮੈਂ ਦੱਸਣਾ ਚਾਹੁੰਦਾ ਹਾਂ ਕਿ Global Christian Action Committee New Jerusalem Church ਦੇ ਨਾਲ ਆ ਔਰ ਜਿਹੜੀ 28, 29, 30, 31 ਨੂੰ ਕਨਵੈਨਸ਼ਨ ਕਰਵਾ ਰਹੇ ਆ ਧਾਰੀਵਾਲ ਬਿਧੀਪੁਰ ਫਾਟਕ ਦੇ ਲਾਗੇ, ਉਹਦੇ ਵਿੱਚ ਸਾਰਿਆਂ ਨੇ ਹੁੰਮ ਹੁਮਾ ਕੇ ਆਉਣਾ। ਜਿੰਨੇ ਵੀ ਭੈਣ ਭਰਾਵਾਂ ਨੇ ਇਹ ਕਨਵੈਨਸ਼ਨ ਵਿੱਚ ਆਉਣਗੇ, ਪਰਮੇਸ਼ਰ ਦੀ ਬਰਕਤ ਪਾਉਣਗੇ।
ਪ੍ਰਧਾਨ ਜੀ, ਕਿੰਨਵੀਂ ਜਿਹੜੀ ਕਨਵੈਨਸ਼ਨ ਇਹ ਕਰਵਾਈ ਜਾ ਰਹੀ ਹੈ?
ਇਹ ਤੀਸਰਾ ਸੰਮੇਲਨ ਕਰਵਾਇਆ ਜਾ ਰਿਹਾ ਹੈ, ਜਿਹਨਾਂ ਦੀ ਅਗਵਾਈ ਸੈਮੂਅਲ ਟੋਨੀ ਜੀ ਕਰ ਰਹੇ ਨੇ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ ਖਾਸ ਕਰਕੇ ਤੁਸੀਂ?
ਮੈਂ ਇਹੋ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਾਰੇ ਹੀ ਪਰਮੇਸ਼ਰ ਦੇ ਵਚਨ ਨਾਲ ਜੁੜੋ ਔਰ ਜਿੰਨੇ ਵੀ ਪਰਮੇਸ਼ਰ ਦੇ ਕੰਮ ਹੈ, ਸਾਰੇ ਨੌਜਵਾਨਾਂ ਨਸ਼ਿਆਂ ਨੂੰ ਛੱਡ ਕੇ ਪਰਮੇਸ਼ਰ ਦੇ ਰਾਜ ਲਈ ਖੋਜ ਕਰੋ।
ਇੱਕ ਵਾਰੀ ਐਡਰੈਸ ਜਿਹੜਾ ਕਨਫਰਮ ਕਰ ਦਿਓ, ਕਿਸ ਜਗ੍ਹਾ ਤੇ ਜਿਹੜੀ।
ਧਾਰੀਵਾਲ ਜਿਹੜੀ ਇਹ ਕਨਵੈਨਸ਼ਨ ਮਸੀਹ ਤੀਸਰਾ ਸੰਮੇਲਨ ਹੋਣ ਜਾ ਰਿਹਾ ਹੈ, ਇਹ ਬਿਧੀਪੁਰ ਫਾਟਕ ਧਾਰੀਵਾਲ ਵਿੱਚ ਕਰਵਾਇਆ ਜਾ ਰਿਹਾ ਹੈ।
ਅਸੀਂ ਜੋ ਵੀ ਮਸੀਹ ਸੰਮੇਲਨ ਕਰਵਾ ਰਹੇ ਹਾਂ, ਇਹ ਸਾਡਾ ਤੀਸਰਾ ਮਸੀਹ ਸੰਮੇਲਨ ਹੈ, ਜੋ ਹਰ ਸਾਲ ਮਾਰਚ ਦੇ ਆਖਰੀ ਹਫ਼ਤੇ ਰੱਖਿਆ ਜਾਂਦਾ। ਇਸ ਵਾਰ ਵੀ 28 ਮਾਰਚ ਤੋਂ 31 ਮਾਰਚ ਤੱਕ ਇਹ ਮਸੀਹ ਸੰਮੇਲਨ ਹੋਵੇਗਾ, ਜਿਸ ਦੇ ਵਿੱਚ ਸਭਨਾਂ ਨੂੰ ਸੱਦਾ ਦਿੱਤਾ ਜਾਂਦਾ ਕਿ ਤੁਸੀਂ ਇਸ ਸੰਮੇਲਨ ਦੇ ਵਿੱਚ ਆਓ, ਤਾਂ ਕਿ ਅਸੀਂ ਸਾਰੇ ਰਲ ਕੇ ਪ੍ਰਭੂ ਦੇ ਨਾਮ ਨੂੰ ਉੱਚਾ ਕਰਨਾ ਵਾ। ਔਰ ਸਭਨਾਂ ਦੇ ਵਾਸਤੇ ਜਿੰਨੇ ਵੀ ਤੁਸੀਂ ਇਸ ਆਵਾਜ਼ ਨੂੰ ਸੁਣੋ, ਹੋਰ ਵੀ ਆਪਣੇ ਸਾਥੀਆਂ ਨੂੰ, ਬਿਮਾਰਾਂ ਨੂੰ, ਦੁਖੀ ਲੋਕਾਂ ਨੂੰ, ਸਭ ਲੋਕਾਂ ਨੂੰ ਇਸ ਕਨਵੈਨਸ਼ਨ ਦੇ ਬਾਰੇ ਦੱਸਣਾ ਵਾ ਔਰ ਸਭ ਲੋਕਾਂ ਨੂੰ ਲੈ ਕੇ ਆਉਣਾ, ਤਾਂ ਕਿ ਅਸੀਂ ਪ੍ਰਭੂ ਦੇ ਨਾਮ ਨੂੰ ਮਹਿਮਾ ਦੇ ਸਕੀਏ। ਹੋਰ ਵੀ ਅੱਜ ਜਿੰਨੇ ਵੀ ਸਾਡੇ ਸਾਥੀ ਸਾਡੇ ਨਾਲ ਨੇ, ਇਹ ਵੀ ਇਸੇ ਵਾਸਤੇ ਆਏ ਨੇ ਕਿ ਕਨਵੈਨਸ਼ਨ ਦੀ ਕਾਮਯਾਬੀ ਦੇ ਵਾਸਤੇ, ਇਹਦੀ ਸਫਲਤਾ ਦੇ ਵਾਸਤੇ। ਔਰ ਤੁਸੀਂ ਸਭਨਾਂ ਨੇ ਜਿੱਥੋਂ ਤੱਕ ਵੀ ਇਹ ਆਵਾਜ਼ ਜਾਵੇ, ਇਸ ਕਨਵੈਨਸ਼ਨ ਦੇ ਵਿੱਚ ਪਹੁੰਚਣਾ ਵਾ। ਖੁਦਾ ਸਭ ਨੂੰ ਬਰਕਤ ਦੇਵੇ।
ਆਮੀਨ।